ਭਗਵਾਨ ਵਾਲਮੀਕੀ ਆਸ਼ਰਮ ਧੂਣਾ ਸਾਹਿਬ ਟਰੱਸਟ ਵੱਲੋਂ ਅੰਮ੍ਰਿਤਸਰ ਦੇ ਪਿੰਡ ਝੰਜੋਟੀ ਵਿਖੇ ਡੇਰਾ ਬਾਬਾ ਝਾੜਪੀਰ ਹਰੀ ਆਸ਼ਰਮ ਦਾ ਮੇਲਾ ਬੜੀ ਧੂਮਧਾਮ ਅਤੇ ਸ਼ਰਧਾ ਦੇ ਨਾਲ ਮਨਾਇਆ ਗਿਆ। ਇਸ ਮੌਕੇ ਵਾਲਮੀਕੀ ਆਸ਼ਰਮ ਤੋਂ ਗੱਦੀ ਨਸ਼ੀਨ ਸੰਤ ਮਲਕੀਤਨਾਥ ਓਮ ਪ੍ਰਕਾਸ਼ ਗੱਬਰ ਜੀ ਉਚੇਚੇ ਤੌਰ 'ਤੇ ਪਹੁੰਚੇ। ਇਸ ਮੌਕੇ ਤੇ ਅੰਮ੍ਰਿਤਸਰ ਦੀ ਪੂਰੀ ਸੰਤ ਸਮਾਜ ਮੇਲੇ ਵਿੱਚ ਪਹੁੰਚੀ। ਇਸ ਤੋਂ ਉਪਰੰਤ ਸੰਗਤਾਂ ਦੇ ਮਨੋਰੰਜਨ ਲਈ ਪੰਜਾਬ ਦੇ ਨਾਮਵਰ ਕਲਾਕਾਰ ਪਹੁੰਚੇ। ਇਸ ਮੌਕੇ ਤੇ ਸੰਤ ਮਲਕੀਤਨਾਥ, ਓਮ ਪ੍ਰਕਾਸ਼ ਗੱਬਰ, ਸਨੀ ਸਹੋਤਾ, ਕਰਨ ਵੇਰਕਾ, ਮਹੰਤ ਬਾਬਾ ਸਿਮਰਨ ਸ਼ਿਵਜੀ ਭੱਟੋ, ਪ੍ਰਧਾਨ ਵਿਸ਼ਵ ਜੀ ਮੇਲੇ ਵਿੱਚ ਹਾਜ਼ਰੀ ਭਰੀ।
ਵੱਡੀ ਭਾਬੀ ਨਹੀਂ ਨੀ ਕੰਮ ਮੈਂ ਕਦੇ ਨਾ ਦਿਓਰ ਮੰਗਾ ਲਿਆ, ਜੱਟਾ ਕਦੇ ਨਾ ਆਇਓ ਕੰਮ। ਜੇ ਤੂੰ ਚੱਲਿਆ ਭੁੱਖਾ ਰਿਜ਼ਕ ਦਾ, ਮੇਰੀਆਂ ਕੋਠੀਆਂ ਲੈ ਆ ਭੰਨ। ਜੇ ਤੂੰ ਚੱਲਿਆ ਭੁੱਖਾ ਦੁੱਧ ਦਾ, ਮੇਰੀਆਂ ਪੂਰੀਆਂ ਲੈ ਆ ਬੰਨ। ਜੇ ਤੂੰ ਚੱਲਿਆ ਵਿਆਹ ਕਰਵਾਉਣ ਨੂੰ, ਕਰਵਾਉਣ ਨੂੰ, ਮੇਰੇ ਪੇਕੇ ਲੈ ਜਾ ਚੰਨ ਵੇ। ਕਰਵਾਉਣ ਨੂੰ ਉਹ ਜੱਟਾ ਮਿਰਜ਼ਿਆ। ਚੱਲਿਆ ਵਿਆਹ ਕਰ ਮੈਂ ਉਹ ਸਾਹਿਬਾ ਕਿਹੜੀ ਪਦਮਣੀ, ਉਹ ਵੀ ਰੰਨਾਂ ਵਰਗੀ ਰੰਨ, ਮੈਂ ਉਹ ਵੀ ਰੰਨਾਂ ਵਰਗੀ ਰੰਨ। ਵੇ ਤੂੰ ਆਖੇ ਲੱਗ ਮੰਨ ਮੇਰੀਆਂ ਮੇਰੀਆਂ, ਪੱਕੀ ਮੋੜ ਵੇਲੇ ਬੰਨ ਵੇ। ਕਹਿੰਦੇ ਬਾਬਿਆਂ ਨੇ, ਪੀਰਾਂ ਫਕੀਰਾਂ ਨੇ ਤਾਂ ਬਹੁਤ।
ਜਿੱਥੇ ਅਸੀਂ ਪੈਰ ਟਿਕਾਉਂਦੇ, ਪਿੱਛੇ ਨਹੀਂ ਕਦੇ ਹਟਾਉਂਦੇ। ਜਿੱਥੇ ਅਸੀਂ ਪੈਰ ਟਿਕਾਉਂਦੇ, ਪਿੱਛੇ ਨਹੀਂ ਕਦੇ ਹਟਾਉਂਦੇ। ਮੰਜ਼ਿਲ ਨੂੰ ਹੱਥ ਪਾਉਣਾ ਸਾਡੇ ਤੋਂ ਦੂਰ ਨਹੀਂ। ਜਿੱਤਣ ਦੇ ਸ਼ੌਂਕੀ ਹਾਂ ਅਸੀਂ,
ਹਾਰਾਂ ਮਨਜ਼ੂਰ ਨਹੀਂ।
ਜਿੱਤਣ ਦੇ ਸ਼ੌਂਕੀ ਹਾਂ ਅਸੀਂ, ਤਰ੍ਹਾਂ ਦੀ ਬੱਲੇ ਬੱਲੇ
ਹਾਰਾਂ ਮਨਜ਼ੂਰ ਨਹੀਂ। ਦੇ ਵਾਂਗੂ ਚੱਲੇ,
ਲਾਉਣੇ ਨਹੀਂ ਰੋਕ ਮੱਲੇ, ਦਿਲ ਤੋਂ ਮਜਬੂਰ ਨਹੀਂ। ਜਿੱਤਣ ਦੇ ਨੇ, ਪਰ ਇਹ ਪੱਕੀਆਂ ਸਰਕਾਰਾਂ ਨੇ, ਇਹ ਸੱਚੀਆਂ ਸਰਕਾਰਾਂ ਨੇ। ਇੱਕ ਵਾਰੀ ਜ਼ੋਰਦਾਰ ਤਾੜੀਆਂ ਲਈ। Thank you.
ਚਮਕੀਲਾ ਨੀ ਤੂੰ ਰੀਸ ਨੀ ਕਰਨੀ, ਮੈਂ ਤਾਂ ਮਾਰ ਚਮਕੀਲਾ ਤੂੰ ਜਾਵੇਂਗਾ। ਛੱਡ ਚਮਕੀਲਾ ਨੀ ਤੂੰ ਰੀਸ ਨੀ ਕਰਨੀ, ਮੈਂ ਤਾਂ ਮਾਰ ਚਮਕੀਲਾ ਤੂੰ ਜਾਵੇਂਗਾ।
ਮਸਾ ਮਸਾ ਹੋਇਆ ਨਸੀਬਾਂ ਵਿੱਚ ਗਾਉਣਾ ਹਾਂ।
ਅੱਜ ਜੋ ਮੇਲਾ ਹਰੀ ਆਸ਼ਰਮ ਡੇਰਾ ਬਾਬਾ ਝਾੜ ਪੀਰ, ਜੋ ਹਰ ਸਾਲ ਦੀ ਤਰ੍ਹਾਂ ਜਿਹੜਾ ਉਹ ਸਾਲਾਨਾ ਮੇਲਾ ਮਨਾਇਆ ਜਾਂਦਾ ਵਾ, ਐਤਕਾਂ ਦੀ ਸਾਲ ਵੀ ਜਿਹੜਾ ਬਹੁਤ ਹੀ ਸ਼ਰਧਾ ਤੇ ਭਾਵਨਾ ਦੇ ਨਾਲ ਮਨਾਇਆ ਗਿਆ ਵਾ। ਜਿੰਨੀ ਵੀ ਸੰਗਤ ਆਈ ਹੈ ਇਸ ਮੇਲੇ ਦੇ ਵਿੱਚ, ਸਮੂਹ ਸਾਧ ਸੰਗਤ ਨੂੰ ਇਸ ਮੇਲੇ ਦੀ ਲੱਖ ਲੱਖ ਵਧਾਈ ਦਿੰਦੇ ਹਾਂ। ਜੈ ਵਾਲਮੀਕੀ, ਹਰ ਹਰ ਵਾਲ।
ਜਿਨ੍ਹਾਂ ਦੀ ਮਨੋਕਾਮਨਾ ਪੂਰੀਆਂ ਹੁੰਦੀਆਂ, ਕਿਸ ਤਰ੍ਹਾਂ ਆਉਂਦੇ ਫਿਰ?
ਇਸੇ ਮਨੋਕਾਮਨਾ ਕਿ ਬਾਬਾ ਝਾੜ ਪੀਰ ਦੀ ਜਗ੍ਹਾ ਬਹੁਤ ਹੀ ਸਦੀਆਂ ਪੁਰਾਣੀ ਜਗ੍ਹਾ ਵਾ। ਇਹ ਸੌ ਸਾਲ ਹੋ ਗਿਆ ਇਸ ਮੇਲੇ ਨੂੰ ਲੱਗਦੇ ਨੂੰ। ਹਰ ਇੱਕ ਮਨੋਕਾਮਨਾ ਜੋ ਵੀ ਕੋਈ ਮੰਗਦਾ ਵਾ, ਇੱਥੇ ਪੂਰੀ ਹੁੰਦੀ ਆ। ਤਾਂ ਕਰਕੇ ਸਦੀਆਂ ਪੁਰਾਣਾ ਮੇਲਾ ਬਹੁਤ ਸ਼ਰਧਾ ਭਾਵਨਾ ਦੇ ਨਾਲ ਲੱਗਦਾ ਹੈ।
ਜੈ ਬਾਲਮੀਕੀ, ਹਰ ਬਾਲਮੀਕੀ। ਅੱਜ ਸੰਤਾਂ ਦੀ ਝੰਜੋਟੀ ਵਿਖੇ ਸਤਿਗੁਰੂ ਮਲਕੀਨਾਥ ਜੀ ਮਹਾਰਾਜ ਦੀ ਅਧਿਅਕਸ਼ਤਾ ਸਤਿਗੁਰੂ ਹਰੀਨਾਥ ਆਸ਼ਰਮ ਦੇ ਵਿੱਚ ਝਾੜ ਪੀਰ ਦਾ ਮੇਲਾ ਬੜੀ ਸਾਨੂੰ ਸ਼ੌਕਤ ਨਾਲ ਹੋਇਆ। ਹਜ਼ਾਰਾਂ ਦੀ ਗਿਣਤੀ 'ਚ ਲੋਕ ਆਏ, ਸੱਭਿਆਚਾਰਕ ਪ੍ਰੋਗਰਾਮ ਹੋਇਆ। ਅੱਜ ਰਾਤ ਨੂੰ ਕਵਾਲੀ ਮਹਿਫਲ ਵੀ ਹੋਵੇਗੀ। ਸਾਰੇ ਸੰਗਤਾਂ ਦੇ ਸ਼ੁਭ ਦਿਹਾੜੇ ਦੀ ਲੱਖ ਲੱਖ ਵਧਾਈ ਦਿੰਦਾ ਹਾਂ। ਧੰਨਵਾਦ। ਜੈ ਬਾਲਮੀਕੀ, ਹਰ ਬਾਲਮੀਕੀ।
ਮੈਂ ਜੀ ਸੇਵਾਦਾਰ ਧੂਣਾ ਸਾਹਿਬ ਟਰਸਟ ਤੋਂ। ਜਿਸ ਤਰ੍ਹਾਂ ਕਿ ਸਾਡੇ ਵੱਡੇ ਵੀਰ ਬਹੁਤ ਸਤਿਕਾਰਯੋਗ ਇਹ ਸੰਤ ਮਲਕੀਨਾਥ ਜੀ ਵੱਲੋਂ ਜਿਹੜਾ ਪਿੰਡ ਝੰਜੋਟੀ ਭੀੜ ਝਾੜਪੀਰ ਜੀ ਦਾ ਜਿਹੜਾ ਮੇਲਾ ਕਰਵਾਇਆ ਜਾਂਦਾ ਹਰ ਸਾਲ ਦੀ ਤਰ੍ਹਾਂ, ਔਰ ਇਸ ਸਾਲ ਵੀ ਜਿਹੜਾ ਮੇਲਾ ਵਾ ਬਹੁਤ ਧੂਮਧਾਮ ਨਾਲ ਮਨਾਇਆ ਗਿਆ। ਤੁਸੀਂ ਦੇਖਿਆ ਕਿ ਵੱਖ-ਵੱਖ ਵੱਡੀ ਤੌਰ ਤੇ ਜਿਹੜੇ ਸਿੰਗਰ ਸੀ ਉਹ ਵੀ ਪਹੁੰਚੇ ਸੀ ਔਰ ਕਬੱਡੀ ਦਾ ਮੇਲਾ ਤੁਸੀਂ ਦੇਖ ਸਕਦੇ ਕਿ ਅਤੁਲ ਜਿਹੜਾ ਲੰਗਰ ਆ ਉਹ ਹਰ ਸਾਲ ਦੀ ਤਰ੍ਹਾਂ ਇੱਥੇ ਸੰਗਤਾਂ ਵੱਧ ਚੜ੍ਹ ਕੇ ਜਿਹੜੀਆਂ ਆਪਣੀਆਂ ਮਨੋਕਾਮਨਾ ਜਿਹੜੀਆਂ ਲੈ ਕੇ ਆਉਂਦੀਆਂ, ਸਤਿਗੁਰੂ ਕੋਲ ਮੰਗਦੀਆਂ ਨੇ ਔਰ ਮਨੋਕਾਮਨਾ ਉਹਨਾਂ ਦੀਆਂ ਪੂਰੀਆਂ ਵੀ ਹੁੰਦੀਆਂ ਨੇ।
ਵਾਹ ਪਹਿਲਵਾਨ।
ਜੈ ਵਾਲਮੀਕੀ, ਹਰ ਹਰ ਵਾਲਮੀਕੀ।
ਜੈ ਵਾਲਮੀਕੀ, ਹਰ ਹਰ ਵਾਲਮੀਕੀ। ਮਹੰਤ ਬਲਦੇਵ ਰਾਜ ਬੈਰਾਗੀ, ਪਿੰਡ ਗੁਮਾਨਪੁਰੇ ਤੋਂ। ਸੰਤ ਬਾਬਾ ਮਲਕੀਤ ਨਾਥ ਜੀ ਜੋ ਹਰ ਸਾਲ ਬਾਬੇ ਝਾੜ ਪੀਰ ਜੀ ਦਾ ਮੇਲਾ ਮਨਾਉਂਦੇ ਹਨ, ਉਹਨਾਂ ਦੇ ਸੱਦਾ ਪੱਤਰ ਦੇਣ ਤੇ ਅਸੀਂ ਮੇਲੇ 'ਚ ਪਹੁੰਚੇ ਹਾਂ। ਸੰਗਤਾਂ ਦਾ ਬਹੁਤ ਬਹੁਤ ਧੰਨਵਾਦ, ਸੰਤਾਂ ਦਾ ਬਹੁਤ ਬਹੁਤ ਧੰਨਵਾਦ। ਸੰਗਤਾਂ ਨੂੰ ਲੱਖ ਲੱਖ ਕਰੋੜ ਕਰੋੜ ਵਧਾਈਆਂ ਦਿੰਦੇ ਆ ਜੀ। ਜੈ ਵਾਲਮੀਕੀ, ਹਰ ਹਰ ਵਾਲਮੀਕੀ।